ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਇਹ ਖਾਸ video ਦੇ ਵਿੱਚ ਅੱਜ ਆਪਾਂ ਜ਼ਿਕਰ ਕਰਾਂਗੇ ਕਿ ਕਿਵੇਂ ਇੱਕ ਬੁੱਢੇ ਪਿਤਾ ਦੀ ਸਾਰੀ ਜ਼ਮੀਨ ਹੜਪ ਕੇ ਬੁੱਢੇ ਮਾਪਿਆਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਕਰ ਦਿੱਤਾ ਤੇ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ। ਪਰ ਇੱਕ ਸਾਲ ਬਾਅਦ ਜੋ ਨੂੰਹ ਪੁੱਤ ਦੇ ਨਾਲ ਹੋਇਆ, ਉਹ ਸੁਣ ਕੇ ਤਾਂ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਜੀ ਹਾਂ, ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਦਿਆਲ ਸਿੰਘ ਇੱਕ ਸਰਕਾਰੀ ਟੀਚਰ ਸੀ ਤੇ ਹੁਣ ਉਸ ਦੀ ਰਿਟਾਇਰਮੈਂਟ ਵੀ ਹੋ ਗਈ ਸੀ। ਉਸ ਨੂੰ ਹਰ ਮਹੀਨੇ ਪੈਨਸ਼ਨ ਮਿਲਦੀ ਸੀ। ਉਸ ਨੂੰ ਜਦੋਂ ਵੀ ਪੈਨਸ਼ਨ ਮਿਲਦੀ ਤਾਂ ਉਹ ਘਰ ਦੇ ਕੰਮਕਾਰਾਂ ਵਿੱਚ ਆਪਣੀ ਪੈਨਸ਼ਨ ਲਾ ਦਿੰਦਾ ਸੀ। ਕਈ ਵਾਰ ਉਸ ਦੀ ਨੂੰਹ ਉਸ ਦੇ ਕੋਲੋਂ ਪੈਸੇ ਮੰਗ ਲੈਂਦੀ ਤੇ ਕਈ ਵਾਰ ਉਸ ਦਾ ਮੁੰਡਾ ਉਸ ਦੇ ਕੋਲੋਂ ਪੈਸੇ ਮੰਗ ਲੈਂਦਾ ਸੀ। ਕੁਝ ਪੈਸੇ ਉਹ ਆਪਣੇ ਕੋਲ ਰੱਖ ਲੈਂਦਾ, ਪਰ ਹੁਣ 6 ਮਹੀਨੇ ਹੋ ਗਏ ਸੀ, ਉਹ ਪੈਨਸ਼ਨ ਤੋਂ ਪੈਸੇ ਕਢਵਾਉਣ ਦੇ ਲਈ ਨਹੀਂ ਜਾ ਸਕਿਆ ਸੀ। ਦਿਆਲ ਸਿੰਘ ਦੀ ਘਰਵਾਲੀ ਕਹਿ ਰਹੀ ਸੀ ਕਿ ਤੁਹਾਡੀ 6 ਮਹੀਨਿਆਂ ਦੀ ਪੈਨਸ਼ਨ ਜੁੜੀ ਪਈ ਹੈ। ਦਿਆਲ ਸਿੰਘ ਦੀ ਘਰਵਾਲੀ ਵੀ ਪੈਨਸ਼ਨ ਲੱਗੀ ਸੀ, ਉਹ ਵੀ ਇੱਕ ਸਰਕਾਰੀ ਟੀਚਰ ਸੀ, ਪਰ ਉਹ ਮਹੀਨੇ ਦੇ ਮਹੀਨੇ ਆਪਣੀ ਪੈਨਸ਼ਨ ਕਢਾ ਲੈਂਦੀ ਸੀ। ਉਸ ਤੋਂ ਉਸ ਦੀ ਪੈਨਸ਼ਨ ਨੂੰਹ ਨਹੀਂ ਮੰਗਦੀ ਸੀ। ਪਤਾ ਨਹੀਂ ਕਿਉਂ ਨਹੀਂ ਮੰਗਦੀ ਸੀ ਤੇ ਕੀ ਚੱਕਰ ਸੀ, ਬਸ ਉਸ ਦੀ ਨੂੰਹ ਆਪਣੇ ਸਹੁਰੇ ਦੇ ਕੋਲੋਂ ਪੈਸੇ ਮੰਗਦੀ ਸੀ। ਇਸੇ ਤਰ੍ਹਾਂ ਦਿਆਲ ਸਿੰਘ ਦੀ 6 ਮਹੀਨਿਆਂ ਦੀ ਪੈਨਸ਼ਨ ਇਕੱਠੀ ਹੋਈ ਪਈ ਸੀ, ਜੋ ਉਸਨੇ ਨਹੀਂ ਕਢਾਈ ਸੀ। ਦਿਆਲ ਸਿੰਘ ਦੀ ਨੂੰਹ ਸਵੇਰੇ ਸਵੇਰੇ ਜਦੋਂ ਚਾਹ ਦਾ ਕੱਪ ਲੈ ਕੇ ਦਿਆਲ ਸਿੰਘ ਦੇ ਕੋਲ ਗਈ ਤਾਂ ਕਹਿਣ ਲੱਗੀ ਕਿ ਪਾਪਾ ਜੀ, ਮੁੰਡੇ ਦੀ ਫੀਸ ਭਰਨ ਵਾਲੀ ਹੈ, ਇਹਨਾਂ ਦੀ ਤਾਂ ਹਜੇ ਤਨਖਾਹ ਨਹੀਂ ਆਈ, ਮੈਨੂੰ ਤਾਂ ਚਿੰਤਾ ਲੱਗੀ ਪਈ ਹੈ। ਜੇਕਰ ਮੁੰਡੇ ਦੀ ਫੀਸ ਟਾਈਮ ਸਿਰ ਨਾ ਭਰੀ ਤਾਂ ਸਕੂਲ ਵਾਲਿਆਂ ਨੇ ਮੁੰਡੇ ਨੂੰ ਪੇਪਰ ਵਿੱਚ ਨਹੀਂ ਬੈਠਣ ਦੇਣਾ, ਫਿਰ ਜਵਾਕ ਦਾ ਸਾਰਾ ਸਾਲ ਖਰਾਬ ਹੋ ਜਾਵੇਗਾ। ਪਾਪਾ ਜੀ, ਤੁਸੀਂ ਕੁਝ ਕਰੋ। ਤਾਂ ਫਿਰ ਦਿਆਲ ਸਿੰਘ ਕਹਿਣ ਲੱਗਾ, ਪੁੱਤ, ਮੇਰੀ 6 ਮਹੀਨਿਆਂ ਦੀ ਪੈਨਸ਼ਨ ਜੁੜੀ ਪਈ ਹੈ, ਆਪਾਂ ਪੈਨਸ਼ਨ ਕਢਵਾ ਲਿਆਉਂਦੇ ਹਾਂ, ਮੁੰਡੇ ਦੀ ਫੀਸ ਵੀ ਭਰ ਦੇਵਾਂਗੇ, ਜਵਾਕ ਦੀ ਪੜ੍ਹਾਈ ਵੀ ਖਰਾਬ ਨਹੀਂ ਹੋਵੇਗੀ, ਨਾਲੇ ਮੈਂ ਸਕੂਲ ਵਾਲਿਆਂ ਦੇ ਨਾਲ ਗੱਲ ਕਰ ਲਵਾਂਗਾ ਕਿ ਫੀਸ ਮਾਪਿਆਂ ਨੇ ਭਰਨੀ ਹੁੰਦੀ ਹੈ, ਔਖੇ ਸੌਖੇ ਭਰ ਦਿੰਦੇ ਨੇ, ਤੁਸੀਂ ਜਵਾਕਾਂ ਨੂੰ ਪੇਪਰਾਂ ਵਿੱਚ ਕਿਉਂ ਨਹੀਂ ਬਹਿਣ ਦਿੰਦੇ? ਫਿਰ ਦਿਆਲ ਸਿੰਘ ਕਹਿਣ ਲੱਗਾ, ਪਹਿਲਾਂ ਵਧੀਆ ਸੀ, ਜਵਾਕ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਸੀ, ਕੋਈ ਇਹੋ ਜਿਹਾ ਚੱਕਰ ਨਹੀਂ ਸੀ, ਤੇ ਹੁਣ ਤਾਂ ਭੇਡ ਚਾਲ ਹੋ ਗਈ ਹੈ ਕਿ ਹਰ ਇੱਕ ਆਪਣੇ ਜਵਾਕ ਨੂੰ ਪ੍ਰਾਈਵੇਟ ਸਕੂਲ ਵਿੱਚ ਲਾਉਂਦਾ ਹੈ। ਦੇਖੋ, ਹਰ ਇਨਸਾਨ ਅੱਡੀਆਂ ਚੁੱਕ ਕੇ ਜੋ ਕਿ ਫਾਹਾ ਲੈਂਦਾ ਹੈ, ਆਪਦੇ ਜਵਾਕਾਂ ਨੂੰ ਮਹਿੰਗੀਆਂ ਮਹਿੰਗੀਆਂ ਫੀਸਾਂ ਭਰ ਕੇ ਪ੍ਰਾਈਵੇਟ ਸਕੂਲਾਂ ਵਿੱਚ ਭੇਜਦਾ ਹੈ। ਜੇ ਕੋਈ ਸਰਕਾਰੀ ਸਕੂਲ ਵਿੱਚ ਲਾ ਵੀ ਦਿੰਦਾ ਹੈ ਤਾਂ ਆਂਢੀ ਗੁਆਂਢੀ ਟੋਕਣ ਲੱਗ ਜਾਂਦੇ ਨੇ ਕਿ ਸਾਡਾ ਮੁੰਡਾ ਤਾਂ ਪ੍ਰਾਈਵੇਟ 'ਚ ਪੜ੍ਹਦਾ ਹੈ, ਤੁਹਾਡਾ ਮੁੰਡਾ ਤੁਸੀਂ ਸਰਕਾਰੀ 'ਚ ਕਿਵੇਂ ਲਾ ਦਿੱਤਾ? ਉਹਨਾਂ ਦੀ ਨੂੰਹ ਕਹਿੰਦੀ ਹੈ ਕਿ ਕੀ ਕਰੀਏ ਪਾਪਾ ਜੀ, ਸਾਰੇ ਆਂਢ ਗੁਆਂਢ ਦੇ ਪ੍ਰਾਈਵੇਟ 'ਚ ਲੱਗੇ ਨੇ, ਇਸੇ ਲਈ ਆਪਾਂ ਨੂੰ ਵੀ ਲਾਉਣਾ ਪੈ ਗਿਆ। ਚਲੋ ਦਿਆਲ ਸਿੰਘ ਕਹਿੰਦਾ, ਚੱਲ ਪੁੱਤ ਆਪਾਂ ਪੈਨਸ਼ਨ ਕਢਾ ਲਈਏ। ਉਸ ਦੀ ਨੂੰਹ ਉਸ ਦੇ ਨਾਲ ਗਈ ਕਿਉਂਕਿ ਦਿਆਲ ਸਿੰਘ ਨੂੰ ਗੱਡੀ ਚਲਾਉਣੀ ਨਹੀਂ ਆਉਂਦੀ ਸੀ, ਉਸ ਦੀ ਨੂੰਹ ਗੱਡੀ ਚਲਾਉਣਾ ਜਾਣਦੀ ਸੀ। ਦਿਆਲ ਸਿੰਘ ਆਪਣੀ 6 ਮਹੀਨਿਆਂ ਦੀ ਪੈਨਸ਼ਨ ਇਕੱਠੀ ਕਢਵਾਉਂਦਾ ਹੈ ਤੇ ਨੂੰਹ ਨੂੰ ਆ ਕੇ ਦੇ ਦਿੰਦਾ ਹੈ। ਉਸ ਦੀ ਨੂੰਹ ਨੂੰ ਕਿਸੇ ਦਾ ਫੋਨ ਆ ਜਾਂਦਾ ਹੈ ਤਾਂ ਦਿਆਲ ਸਿੰਘ ਨੂੰ ਕਹਿੰਦੀ ਹੈ ਕਿ ਪਾਪਾ ਜੀ, ਮੈਨੂੰ ਹੁਣੇ ਫੋਨ ਆਇਆ ਹੈ ਕਿ ਮੈਨੂੰ ਆਪਦੇ ਭੈਣ ਦੇ ਘਰੇ ਫਗਵਾੜੇ ਜਾਣਾ ਪਵੇਗਾ, ਜੇਕਰ ਤੁਸੀਂ ਬੱਸ ਤੇ ਚਲੇ ਜਾਓ ਤਾਂ ਬਹੁਤ ਚੰਗੀ ਗੱਲ ਹੋਵੇਗੀ, ਮੈਂ ਤੁਹਾਨੂੰ ਘਰੇ ਛੱਡ ਦਿੰਦੀ ਹਾਂ, ਮੈਨੂੰ ਬਹੁਤ ਜ਼ਿਆਦਾ ਦੇਰ ਲੱਗ ਜਾਵੇਗੀ, ਮੈਨੂੰ ਜ਼ਰੂਰੀ ਫੋਨ ਹੈ, ਮੇਰੀ ਭੈਣ ਦਾ ਮੁੰਡਾ ਬਹੁਤ ਜ਼ਿਆਦਾ ਬਿਮਾਰ ਹੈ, ਮੈਨੂੰ ਹੁਣੇ ਹੀ ਜਾਣਾ ਪਵੇਗਾ। ਤਾਂ ਦਿਆਲ ਸਿੰਘ ਆਪਣੇ ਕੋਲ ਕੁਝ ਪੈਸੇ ਕੱਟ ਕੇ ਆਪਣੀ ਨੂੰਹ ਨੂੰ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਪੁੱਤ, ਜੇ ਮੁੰਡਾ ਜ਼ਿਆਦਾ ਬਿਮਾਰ ਹੈ ਤਾਂ ਕੋਈ ਗੱਲ ਨਹੀਂ, ਤੂੰ ਚਲੀ ਜਾ ਤੇ ਨਾਲ ਕੁਝ ਪੈਸੇ ਟੱਕੇ ਵੀ ਲੈ ਜਾ, ਇੰਨੀ ਦੂਰ ਜਾਣਾ, ਕੁਝ ਪੈਸੇ ਟੱਕੇ ਤਾਂ ਕੋਲ ਹੋਣੇ ਹੁੰਦੇ ਆ ਨਾ। ਇਸੇ ਤਰ੍ਹਾਂ ਦਿਆਲ ਸਿੰਘ ਦੀ ਨੂੰਹ ਦਿਆਲ ਸਿੰਘ ਨੂੰ ਕਹਿ ਕੇ ਆਪਦੀ ਗੱਡੀ ਫਗਵਾੜੇ ਵੱਲ ਨੂੰ ਤੋਰ ਦਿੰਦੀ ਹੈ ਤੇ ਦਿਆਲ ਸਿੰਘ ਬੱਸ ਚੜ੍ਹ ਕੇ ਘਰੇ ਆ ਜਾਂਦਾ ਹੈ ਤੇ ਆਉਂਦੇ ਸਾਰ ਹੀ ਉਸ ਦੀ ਘਰਵਾਲੀ ਪੁੱਛਦੀ ਹੈ ਕਿ ਤੂੰ ਤਾਂ ਨੂੰਹ ਦੇ ਨਾਲ ਗੱਡੀ ਤੇ ਗਿਆ ਸੀ, ਹੁਣ ਬੱਸ ਤੇ ਕੀ ਗੱਲ ਹੋ ਗਈ? ਅੱਗੋਂ ਦਿਆਲ ਸਿੰਘ ਕਹਿੰਦਾ ਕਿ ਉਸ ਦੀ ਭੈਣ ਦਾ ਮੁੰਡਾ ਬਹੁਤ ਜ਼ਿਆਦਾ ਬਿਮਾਰ ਸੀ ਅਤੇ ਉਸ ਨੂੰ ਫੋਨ ਆ ਗਿਆ ਸੀ, ਇਸ ਕਰਕੇ ਉਸ ਨੂੰ ਫਗਵਾੜੇ ਜਾਣਾ ਪੈ ਗਿਆ। ਉਸ ਦੀ ਨੂੰਹ ਫਗਵਾੜੇ ਪਹੁੰਚ ਗਈ ਸੀ। ਦਰਅਸਲ ਉਸ ਦੀ ਭੈਣ ਦਾ ਮੁੰਡਾ ਬਿਮਾਰ ਨਹੀਂ ਸੀ, ਉਹਨੇ ਤਾਂ ਆਪਣੀ ਭੈਣ ਨੂੰ ਮਿਲਣ ਜਾਣਾ ਸੀ ਤੇ ਅੱਜ ਉਹਨੇ ਸੋਚਿਆ ਸੀ ਕਿ ਚਲੋ ਬੁੜੇ ਦੀ ਪੈਨਸ਼ਨ ਮਿਲੀ ਆ, ਇਹ ਪੈਸੇ ਮੈਨੂੰ ਦੇ ਦੇਵੇਗਾ ਤੇ ਮੈਂ ਚਲੀ ਜਾਵਾਂਗੀ, ਜੇਕਰ ਘਰੇ ਗਈ ਤਾਂ 100 ਕੰਮ ਹੋ ਜਾਣਗੇ, ਫਿਰ ਮੈਨੂੰ ਇੱਥੇ ਟਿਕਣ ਦਿੰਦੇ ਨੇ। ਇਸੇ ਕਰਕੇ ਉਹ ਪਹਿਲਾਂ ਹੀ ਭੈਣ ਕੋਲ ਜਾਣ ਵਾਸਤੇ ਤਿਆਰ ਹੋਈ ਸੀ। ਇਸ ਲਈ ਉਸਨੇ ਵਧੀਆ ਕੱਪੜੇ ਪਾਏ ਸੀ। ਭੈਣ ਦੇ ਨਾਲ ਗੱਪਾਂ ਛੱਪਾਂ ਮਾਰ ਕੇ ਉਹ ਵਾਪਸ ਘਰੇ ਆ ਜਾਂਦੀ ਹੈ। ਜਦੋਂ ਘਰੇ ਆਉਂਦੀ ਹੈ ਤਾਂ ਉਸਦੀ ਸੱਸ ਨੂੰ ਪੁੱਛਦੀ ਹੈ ਕਿ ਤੇਰੀ ਭੈਣ ਦਾ ਮੁੰਡਾ ਕਿਵੇਂ, ਠੀਕ ਹੈ ਨਾ? ਤਾਂ ਅੱਗੋਂ ਕਹਿੰਦੀ ਹੈ, ਹਾਂ ਬਸ ਠੀਕ ਹੈ, ਡਾਕਟਰਾਂ ਨੇ ਦਵਾਈ ਲਿਖ ਦਿੱਤੀ। ਪਹਿਲਾਂ ਤਾਂ ਕਹਿੰਦੇ ਸੀ ਕਿ ਦਾਖਲ ਕਰਨਾ ਪਵੇਗਾ, ਫਿਰ ਕਹਿਣ ਲੱਗੇ ਕਿ ਇੱਕ ਵਾਰ ਤੁਸੀਂ ਦਵਾਈ ਲੈ ਲਓ, ਤੀਜੇ ਦਿਨ ਆ ਕੇ ਇਸ ਨੂੰ ਦਿਖਾ ਜਾਇਓ। ਉਹ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ ਜੀ ਤੁਸੀਂ ਕਾਹਨੂੰ ਕੰਮ ਕਰਨਾ, ਮੈਂ ਆ ਕੇ ਸਾਰੇ ਕੰਮ ਕਰ ਲੈਂਦੀ। ਪਰ ਉਸਦੀ ਸੱਸ ਨੇ ਸਾਰੇ ਕੰਮ ਕਾਰ ਕਰ ਦਿੱਤੇ ਸੀ। ਉਹ ਆ ਕੇ ਆਰਾਮ ਦੇ ਨਾਲ ਬੈਠ ਗਈ। ਅੱਜ ਦਿਆਲ ਸਿੰਘ ਨੇ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਉਸਦਾ ਸਹੁਰਾ ਸਕੂਲ ਜਾ ਕੇ ਮੁੰਡੇ ਦੀ ਫੀਸ ਭਰ ਆਇਆ ਸੀ ਤੇ ਸ਼ਾਮ ਨੂੰ ਜਦੋਂ ਉਸਦਾ ਘਰ ਵਾਲਾ ਕੰਮ ਤੋਂ ਘਰੇ ਆਉਂਦਾ ਤਾਂ ਉਸ ਨੂੰ ਕਹਿੰਦੀ ਕਿ ਅੱਜ ਮੈਂ ਮੁੰਡੇ ਦੀ ਫੀਸ ਵੀ ਭਰ ਦਿੱਤੀ ਤੇ ਗੱਡੀ ਦੀ ਟੈਂਕੀ ਫੁੱਲ ਕਰਵਾ ਲਈ। ਫਗਵਾੜੇ ਵਾਲੀ ਭੈਣ ਕੋਲ ਵੀ ਜਾ ਆਈ। ਅੱਗੋਂ ਘਰ ਵਾਲਾ ਕਹਿੰਦਾ ਕਿ ਚੱਲ ਚੰਗਾ ਕੀਤਾ, ਤੂੰ ਮੇਰੇ ਸਾਲੇ ਦਾ ਲਾਂਭਾ ਵੀ ਲਾਹ ਦਿੱਤਾ, ਉਹ ਤਾਂ ਮੈਨੂੰ ਬਹੁਤ ਜ਼ਿਆਦਾ ਲਾਂਭਾ ਦਿੰਦੀ ਰਹਿੰਦੀ ਹੈ ਕਿ ਮੇਰੀ ਭੈਣ ਨੂੰ ਮੇਰੇ ਕੋਲ ਭੇਜਦਾ ਹੀ ਨਹੀਂ। ਫਿਰ ਅੱਗੋਂ ਉਸਦੀ ਘਰਵਾਲੀ ਕਹਿੰਦੀ ਹੈ ਕਿ ਗੱਡੀ ਦਾ ਟੈਂਕ ਫੁੱਲ ਕਰਾਇਆ ਸੀ, ਬਾਅਦ 'ਚ ਪਤਾ ਨਹੀਂ ਤੇਲ ਜੋਗੇ ਪੈਸੇ ਹੋਣ ਜਾਂ ਨਾ ਹੋਣ, ਹੁਣ ਬੁੜੇ ਦੀ ਪੈਨਸ਼ਨ ਆਈ ਸੀ, ਮੈਂ ਕਢਵਾ ਕੇ ਇਸ ਪੈਨਸ਼ਨ ਦਾ ਫਾਇਦਾ ਚੱਕ ਲਿਆ। ਇਸੇ ਤਰ੍ਹਾਂ ਦੋਵੇਂ ਤਾੜੀ ਮਾਰ ਕੇ ਜ਼ੋਰ-ਜ਼ੋਰ ਦੀ ਹੱਸਣ ਲੱਗ ਜਾਂਦੇ ਨੇ। ਦਿਆਲ ਸਿੰਘ ਦੀ ਨੂੰਹ ਕਦੇ ਵੀ ਆਪਣੀ ਸੱਸ ਨੂੰ ਪੈਨਸ਼ਨ ਬਾਰੇ ਨਹੀਂ ਪੁੱਛਦੀ ਸੀ ਕਿਉਂਕਿ ਉਸਦੀ ਸੱਸ ਘਰ ਦੇ ਸਾਰੇ ਕੰਮ ਕਰਦੀ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਸਦੀ ਸੱਸ ਕੰਮਾਂ ਵਿੱਚ ਰੁੱਝੀ ਰਹਿੰਦੀ। ਉਸਨੇ ਆਪਣੇ ਸਾਹਮਣੇ ਵਿੱਚ ਬਹੁਤ ਜ਼ਿਆਦਾ ਕੰਮ ਕੀਤਾ ਸੀ, ਤਾਂ ਕਰਕੇ ਉਸਦੇ ਵਿਹਲੇ ਬਹਿਣ ਦੀ ਆਦਤ ਨਹੀਂ ਸੀ। ਇਸ ਲਈ ਉਹ ਆਪਣੀ ਸੱਸ ਤੋਂ ਪੈਨਸ਼ਨ ਦਾ ਕੋਈ ਵੀ ਪੈਸਾ ਨਹੀਂ ਲੈਂਦੀ ਸੀ, ਨਾ ਹੀ ਫਾਲਤੂ ਸੱਸ ਨੂੰ ਤੰਗ ਕਰਦੀ ਸੀ। ਇਹਨੂੰ ਇਹ ਸੀ ਕਿ ਜੇਕਰ ਮੇਰੀ ਸੱਸ ਨੇ ਮੈਨੂੰ ਕੰਮ ਤੋਂ ਜਵਾਬ ਦੇ ਦਿੱਤਾ ਤਾਂ ਮੈਨੂੰ ਕੰਮ ਵਾਲੀ ਕੋਈ ਔਰਤ ਰੱਖਣੀ ਪਵੇਗੀ ਜੋ ਘੱਟੋ ਘੱਟ ਮਹੀਨੇ ਦੇ 10,000 ਰੁਪਏ ਲਵੇਗੀ, ਬਾਕੀ ਉਹ ਕਦੇ-ਕਦੇ ਆਇਆ ਕਰੇਗੀ, ਕਦੇ ਨਾ ਆਇਆ ਕਰੇਗੀ।
ਤੇ ਉਹ ਕੰਮ ਵੀ ਚੰਗੀ ਤਰ੍ਹਾਂ ਨਹੀਂ ਕਰੇਗੀ। ਇਸੇ ਕਰਕੇ ਉਸਨੇ ਆਪਣੀ ਸੱਸ ਨੂੰ ਕੁਝ ਨਹੀਂ ਕਹਿੰਦੀ ਸੀ, ਕਿਉਂਕਿ ਸੱਸ ਉਸ ਨੂੰ ਬਹੁਤ ਜ਼ਿਆਦਾ ਸਹਾਰਾ ਲਾਉਂਦੀ ਸੀ। ਆਪਦੇ ਸੱਸ ਨੂੰ ਬਹੁਤ ਮਿੱਠਾ ਮਿੱਠਾ ਬੋਲਦੀ ਸੀ ਤੇ ਜੀ ਜੀ ਕਰਦੀ ਸੀ। ਪਰ ਉਸਦੇ ਮਨ ਵਿੱਚ ਹੋਰ ਹੀ ਗੱਲ ਚੱਲ ਰਹੀ ਸੀ। ਇਹ ਗੱਲ ਸੀ ਕਿ ਕਿਵੇਂ ਨਾ ਕਿਵੇਂ ਸਾਰੀ ਪ੍ਰਾਪਰਟੀ ਸਾਡੇ ਨਾਮ ਹੋ ਜਾਵੇ। ਇਸ ਦੇ ਲਈ ਉਹ ਦਿਆਲ ਸਿੰਘ ਦੀ ਬਹੁਤ ਜ਼ਿਆਦਾ ਸੇਵਾ ਕਰਦੀ ਸੀ। ਸਵੇਰੇ ਉੱਠ ਕੇ ਉਸ ਨੂੰ ਚਾਹ ਦਾ ਕੱਪ ਬਣਾ ਕੇ ਦਿੰਦੀ, ਫਿਰ ਮੁੰਡੇ ਨੂੰ ਸਕੂਲ ਤੋਰ ਕੇ ਗਰਮਾ ਗਰਮ ਪਰੌਂਠੇ ਦਿਆਲ ਸਿੰਘ ਨੂੰ ਬਣਾ ਕੇ ਦਿੰਦੀ। ਜਿਹੜੀ ਸਬਜ਼ੀ ਦਿਆਲ ਸਿੰਘ ਕਹਿੰਦਾ, ਉਹ ਸਬਜ਼ੀ ਬਣਾ ਕੇ ਦਿੰਦੀ। ਕਈ ਵਾਰੀ ਉਹਦੇ ਘਰ ਵਾਲਾ ਆਪਦੇ ਪਿਓ ਦੇ ਮੂਹਰੇ ਬੋਲ ਪੈਂਦਾ ਤਾਂ ਭੱਜ ਕੇ ਵਿਚਾਲੇ ਆ ਜਾਂਦੀ ਤੇ ਆਪਦੇ ਘਰ ਵਾਲੇ ਨੂੰ ਕਹਿੰਦੀ, ਤੈਨੂੰ ਅਕਲ ਨਹੀਂ ਹੈ ਆਪਣੇ ਪਿਓ ਨਾਲ ਕਿਸ ਤਰੀਕੇ ਨਾਲ ਗੱਲ ਕਰਨੀ ਹੈ, ਤੁਸੀਂ ਪਾਪਾ ਜੀ ਦੇ ਮੂਹਰੇ ਬੋਲਦੇ ਹੋ, ਸੌਰੀ ਮੰਗੋ। ਉਸ ਤੋਂ ਬਾਅਦ ਉਸਦੇ ਘਰ ਵਾਲਾ ਸੌਰੀ ਮੰਗਦਾ। ਉਹਨਾਂ ਦੋਵਾਂ ਜੀਆਂ ਦੀ ਇਹ ਮਿਲੀ ਭਗਤ ਹੁੰਦੀ ਸੀ ਕਿ ਪਹਿਲਾਂ ਗਲਤੀ ਕਰਨੀ ਹੈ, ਫਿਰ ਸੌਰੀ ਮੰਗਣੀ ਹੈ। ਕਈ ਵਾਰ ਸ਼ਾਮ ਦੇ ਟਾਈਮ ਉਹ ਸਹੁਰੇ ਦੇ ਕਮਰੇ ਵਿੱਚ ਆਉਂਦੀ ਅਤੇ ਆਪਣੇ ਸੱਸ ਦੀਆਂ ਲੱਤਾਂ ਵੀ ਘੁੱਟਦੀ। ਉਹਦਾ ਸਹੁਰਾ ਕਈ ਵਾਰ ਜੋ ਕਿ ਉੱਥੇ ਹੁੰਦਾ ਵੇਖਿਆ ਕਿ ਕਿੰਨੀ ਚੰਗੀ ਨੂੰਹ ਮਿਲੀ ਹੈ, ਤੇਰੀ ਕਿੰਨੀ ਸੇਵਾ ਕਰਦੀ ਹੈ, ਕਿਉਂਕਿ ਜਦੋਂ ਉਸ ਨੂੰ ਵੇਖਣ ਗਏ ਸੀ ਤਾਂ ਦਿਆਲ ਸਿੰਘ ਨੇ ਕਿਹਾ ਸੀ ਕਿ ਕੁੜੀ ਬਹੁਤ ਚੰਗੀ ਲੱਗਦੀ ਹੈ, ਮੈਂ ਤਾਂ ਰਿਸ਼ਤਾ ਇੱਥੇ ਹੀ ਕਰਾਂਗਾ। ਦਿਆਲ ਸਿੰਘ ਇਹ ਬੜਾ ਫਖਰ ਮਹਿਸੂਸ ਕਰਦਾ ਇਸ ਗੱਲ ਦਾ ਕਿ ਉਸ ਦੀ ਨੂੰਹ ਬਹੁਤ ਜ਼ਿਆਦਾ ਚੰਗੀ ਹੈ, ਉਹ ਵੀ ਮੈਂ ਪਸੰਦ ਕੀਤੀ ਹੈ, ਮੇਰੀ ਪਸੰਦ ਹੀ ਹੈ ਨਾ, ਤਾਂ ਕਰਕੇ ਮੇਰਾ ਪੂਰਾ ਕਹਿਣਾ ਵੀ ਮੰਨਦੀ ਹੈ। ਦਿਆਲ ਸਿੰਘ ਨੂੰ ਨਹੀਂ ਸੀ ਪਤਾ ਕਿ ਉਸ ਦੀ ਨੂੰਹ ਉਸ ਦਾ ਪਾਣੀ ਕਿਉਂ ਭਰਦੀ ਹੈ ਤੇ ਉਸਦੇ ਸ਼ੈਤਾਨੀ ਦਿਮਾਗ ਦੇ ਵਿੱਚ ਕੀ ਸ਼ੈਤਾਨੀ ਚੱਲ ਰਹੀ ਹੈ। ਇੱਕ ਦਿਨ ਉਸਦੇ ਪੋਤੇ ਦਾ ਜਨਮ ਦਿਨ ਹੁੰਦਾ ਹੈ। ਜਨਮ ਦਿਨ ਤੇ ਉਹ ਪੋਤੇ ਨੂੰ ਆਖਦਾ ਕਿ ਪੁੱਤ ਮੰਗ ਜੋ ਚੀਜ਼ ਮੰਗਣੀ ਹੈ। ਤਾਂ ਉਸਦੀ ਨੂੰਹ ਹੱਸਦੇ ਹੋਏ ਕਹਿੰਦੀ, ਬਾਪੂ ਜੀ ਤੁਹਾਡੇ ਤੋਂ ਕੀ ਮੰਗਣਾ ਹੈ, ਤੁਸੀਂ ਤਾਂ ਸਾਰੇ ਕਾਸੇ ਦੇ ਮਾਲਕ ਹੋ, ਬਸ ਇਸ ਮੁੰਡੇ ਦੇ ਡੈਡੀ ਨੂੰ ਮਾਲਕ ਬਣਾ ਦਿਓ, ਸਭ ਕੁਝ ਇਹਨੂੰ ਆਪ ਹੀ ਮਿਲ ਜਾਵੇਗਾ। ਤਾਂ ਦਿਆਲ ਸਿੰਘ ਹੱਸਦਾ ਕਹਿੰਦਾ ਕਿ ਕੁੜੀਏ ਇਹ ਕੀ ਗੱਲ ਕਰ ਦਿੱਤੀ, ਸਾਰਾ ਕੁਝ ਇਸ ਦੇ ਡੈਡੀ ਦਾ ਤਾਂ ਹੈ, ਮੈਂ ਕਿਹੜਾ ਇੱਥੇ ਹਿੱਕ ਤੇ ਧਰ ਕੇ ਲੈ ਕੇ ਜਾਣਾ ਹੈ। ਫਿਰ ਜਿਵੇਂ ਦਿਆਲ ਸਿੰਘ ਦੀ ਨੂੰਹ ਪਹਿਲਾਂ ਹੀ ਪੇਪਰ ਸਾਰੇ ਤਿਆਰ ਕਰੀ ਬੈਠੀ ਸੀ, ਉਹ ਪੇਪਰ ਲੈ ਕੇ ਆਉਂਦੀ ਹੈ ਤੇ ਕਹਿਣ ਲੱਗ ਜਾਂਦੀ ਹੈ ਕਿ ਪਾਪਾ ਜੀ ਫਿਰ ਦੇਰੀ ਕਾਹਦੀ, ਚੰਗੇ ਕੰਮ ਵਿੱਚ ਦੇਰੀ ਕਾਹਦੀ ਕਰਨੀ। ਫਿਰ ਉਹ ਦਿਆਲ ਸਿੰਘ ਕੋਲੋਂ ਸਾਰੇ ਪੇਪਰਾਂ ਦੇ ਸਾਈਨ ਕਰਵਾ ਲੈਂਦੀ ਹੈ ਤੇ ਦਿਆਲ ਸਿੰਘ ਵੀ ਪੋਤੇ ਦੇ ਜਨਮ ਦਿਨ ਦੀ ਖੁਸ਼ੀ 'ਚ ਉਹ ਸਾਰੇ ਪੇਪਰਾਂ ਤੇ ਸਾਈਨ ਕਰ ਦਿੰਦਾ ਹੈ। ਉਹ ਜਿਹੜੇ ਪੇਪਰ ਸੀ ਉਹ ਪਿੰਡ ਵਾਲੀ ਜ਼ਮੀਨ ਦੇ ਪੇਪਰ ਸੀ। ਹੁਣ ਦਿਆਲ ਸਿੰਘ ਨੇ ਉਸ ਦੀ ਸਾਈਨ ਕਰ ਦਿੱਤੇ ਤੇ ਉਹ ਜ਼ਮੀਨ ਉਸਦੇ ਮੁੰਡੇ ਦੇ ਨਾਮ ਹੋ ਗਈ। ਹੁਣ ਕਈ ਦਿਨ ਫਿਰ ਉਸੇ ਤਰ੍ਹਾਂ ਹੀ ਉਸਦੀ ਨੂੰਹ ਉਸਦੀ ਸੇਵਾ ਕਰਦੀ ਰਹਿੰਦੀ ਹੈ। ਸਵੇਰੇ ਚਾਹ ਲੈ ਕੇ ਆਉਂਦੀ ਹੈ, ਸ਼ਾਮ ਨੂੰ ਆ ਕੇ ਸੱਸ ਦੀਆਂ ਲੱਤਾਂ ਘੁੱਟਦੀ ਹੈ, ਪਾਪਾ ਜੀ ਪਾਪਾ ਜੀ ਕਰਦੀ ਹੈ, ਉਹਨਾਂ ਦੇ ਅੱਗੇ ਪਿੱਛੇ ਤੁਰੀ ਫਿਰਦੀ ਹੈ। ਇੱਕ ਦਿਨ ਸ਼ਾਮ ਦਾ ਟਾਈਮ ਸੀ, ਦਿਆਲ ਸਿੰਘ ਨੇ ਆਵਾਜ਼ ਮਾਰੀ, ਪੁੱਤ ਧੀਏ ਕਿੱਥੇ ਹੋ, ਮੈਨੂੰ ਇੱਕ ਕੱਪ ਚਾਹ ਬਣਾ ਦਿਓ, ਅੱਜ ਤਾਂ ਮੈਨੂੰ ਜ਼ੁਕਾਮ ਜਿਹਾ ਲੱਗਿਆ ਪਿਆ, ਰੋਟੀ ਨੂੰ ਵੀ ਚਿੱਤ ਨਹੀਂ ਕਰ ਰਿਹਾ। ਤਾਂ ਅੱਗੋਂ ਨੂੰਹ ਜਵਾਬ ਦਿੰਦੀ ਹੈ। ਉਹ ਸੁਣ ਕੇ ਦਿਆਲ ਸਿੰਘ ਦੰਗ ਰਹਿ ਜਾਂਦਾ ਹੈ। ਅੱਗੋਂ ਨੂੰਹ ਕਹਿਣ ਲੱਗੀ ਕਿ ਮੈਂ ਰੋਟੀ ਬਣਾ ਰਹੀ ਹਾਂ, ਹੁਣ ਰੋਟੀ ਦਾ ਟਾਈਮ ਹੈ, ਮੈਂ ਤੁਹਾਨੂੰ ਚਾਹ ਬਣਾ ਕੇ ਕਿਵੇਂ ਦੇਵਾਂ, ਤੁਸੀਂ ਤਾਂ ਮੈਨੂੰ ਸਾਰੇ ਟੱਬਰ ਨੇ ਨੌਕਰ ਬਣਾ ਰੱਖਿਆ ਹੈ। ਦਿਆਲ ਸਿੰਘ ਕਹਿਣ ਲੱਗਾ, ਪੁੱਤ ਇਹ ਕੀ ਗੱਲ ਹੋਈ, ਤੂੰ ਇਹ ਕੀ ਕਹਿ ਰਹੀ ਹੈ, ਮੈਂ ਤਾਂ ਇੱਕ ਕੱਪ ਚਾਹ ਹੀ ਮੰਗੀ ਹੈ। ਤਾਂ ਅੱਗੋਂ ਨੂੰਹ ਕਹਿਣ ਲੱਗੀ, ਅੱਛਾ ਮੈਂ ਤੁਹਾਡੇ ਲਈ ਸਪੈਸ਼ਲ ਚਾਹ ਬਣਾਵਾਂ। ਇਹ ਸੁਣ ਕੇ ਉਸਦੀ ਸੱਸ ਵੀ ਦੰਗ ਰਹਿ ਗਈ। ਉਹ ਕਹਿਣ ਲੱਗੀ, ਠੀਕ ਹੈ, ਜੇਕਰ ਤੂੰ ਚਾਹ ਨਹੀਂ ਬਣਾ ਕੇ ਦੇਣੀ ਤਾਂ ਨਾ ਬਣਾ ਕੇ ਦੇ, ਪਰ ਥੋੜ੍ਹੀ ਬਹੁਤ ਤਮੀਜ਼ ਨਾਲ ਤਾਂ ਗੱਲ ਕਰ ਲਾ ਆਪਦੇ ਸਹੁਰੇ ਨਾਲ, ਇਸ ਤਰ੍ਹਾਂ ਕੌਣ ਬੋਲਦਾ ਹੁੰਦਾ ਹੈ, ਚਾਹ ਤਾਂ ਮੈਂ ਆਪੇ ਹੀ ਬਣਾ ਕੇ ਦੇ ਦੇਵਾਂਗੀ। ਫਿਰ ਅੱਗੋਂ ਉਸਦੀ ਨੂੰਹ ਬੋਲ ਪੈਂਦੀ ਹੈ, ਖਬਰਦਾਰ ਜਿੰਨਾ ਚਿਰ ਮੈਂ ਰਸੋਈ 'ਚ ਕੰਮ ਕਰ ਰਹੀ ਹਾਂ, ਜਿੰਨਾ ਚਿਰ ਰਸੋਈ ਦੇ ਵਿੱਚ ਮੈਂ ਪੈਰ ਨਾ ਪਵੇ, ਚਾਹ ਉਬਾਲ ਕੇ ਸਾਰਾ ਗੈਸ ਲਪੇਟ ਦੇਣਾ, ਫਿਰ ਉਸੇ ਤਰੀਕੇ ਨਾਲ ਚਲੇ ਜਾਣਾ, ਇਹ ਸਾਰਾ ਸਾਰਾ ਮੈਨੂੰ ਸਾਫ਼ ਕਰਨਾ ਪੈਣਾ, ਰੋਟੀ ਦਾ ਟਾਈਮ ਹੈ, ਹੁਣ ਤੁਸੀਂ ਰੋਟੀ ਨਹੀਂ ਖਾਂਦੇ ਅਤੇ ਮੈਂ ਇੰਨੀਆਂ ਰੋਟੀਆਂ ਕਿਸ ਵਾਸਤੇ ਬਣਾਈਆਂ ਨੇ, ਤੁਸੀਂ ਮੇਰਾ ਬਹੁਤ ਜ਼ਿਆਦਾ ਮੱਥਾ ਮਰਵਾਉਂਦੇ ਹੋ, ਤੁਹਾਨੂੰ ਤਾਂ ਬਸ ਚਾਹ ਚਾਹੀਦੀ ਹੈ, ਤੁਸੀਂ ਬਹੁਤ ਜ਼ਿਆਦਾ ਮੈਨੂੰ ਦੁਖੀ ਕਰ ਰੱਖਿਆ। ਲੋਕਾਂ ਦੇ ਬੁੜੇ ਕਿੰਨੇ ਚੰਗੇ ਹੁੰਦੇ ਹਨ, ਪਰ ਤੁਹਾਡੇ ਵਾਲੇ ਤਾਂ ਹੱਦ ਹੀ ਹੋਈ ਪਈ ਹੈ, ਸਾਰਾ ਦਿਨ ਬਿਸਤਰ ਦੇ ਵਿੱਚ ਬੈਠੇ ਚਾਹ ਰੋਟੀ ਚਾਹ ਰੋਟੀ, ਆਪ ਵੀ ਉੱਠ ਕੇ ਹੱਥ ਲਾ ਲਿਆ ਕਰੋ। ਅੱਜ ਸਾਰਾ ਸਾਰਾ ਦਿਨ ਗੁੱਸਾ ਉਹਦੇ ਨੂੰਹ ਤੇ ਇਕੱਠੇ ਕੱਢ ਦਿੱਤਾ। ਦਿਆਲ ਸਿੰਘ ਦੇ ਪਸੀਨੇ ਛੁੱਟ ਗਏ।
ਕਦੇ ਆਪਦੇ ਸਹੁਰੇ ਦੇ ਮੂਹਰੇ ਨਹੀਂ ਬੋਲੀ। ਆਪਦੀ ਨੂੰਹ ਦੀਆਂ ਸਿਫਤਾਂ ਦਿਆਲ ਸਿੰਘ ਕਰਦਾ ਨਹੀਂ ਥੱਕਦਾ ਸੀ, ਪਰ ਅੱਜ ਉਸਨੇ ਨੂੰਹ ਦਾ ਇਹ ਰੂਪ ਦੇਖਿਆ। ਉਹ ਰੂਪ ਦੇਖ ਕੇ ਉਸ ਨੂੰ ਸਮਝ ਆ ਗਈ ਕਿ ਉਸ ਦੀ ਪ੍ਰਾਪਰਟੀ ਕਰਕੇ ਹੀ ਸਭ ਕੁਝ ਹੋ ਰਿਹਾ ਸੀ। ਜਿਵੇਂ ਉਸਨੇ ਆਪਦੀ ਪ੍ਰਾਪਰਟੀ ਆਪਦੇ ਮੁੰਡੇ ਦੇ ਨਾਂ ਕਰ ਦਿੱਤੀ, ਸਭ ਕੁਝ ਇੱਕਦਮ ਬਦਲ ਗਿਆ। ਤੇ ਫਿਰ ਉਹ ਆਪਦੇ ਮੁੰਡੇ ਨੂੰ ਆਪਦੇ ਕੋਲ ਬਿਠਾਉਂਦਾ ਤੇ ਕਹਿੰਦਾ ਕਿ ਪੁੱਤ, ਨੂੰਹ ਨੂੰ ਮਾਰੀਂ ਕੁੱਟੀਂ ਨਾ, ਤੈਨੂੰ ਸਿਰਫ ਮੈਂ ਇੱਕ ਗੱਲ ਕਹਿਣੀ ਹੈ ਤੇ ਅੱਜ ਨੂੰਹ ਨੇ ਸਾਡੇ ਨਾਲ ਆਹ ਕੀਤਾ, ਮੈਂ ਨਹੀਂ ਚਾਹੁੰਦਾ ਕਿ ਜੋ ਸਾਡੇ ਨਾਲ ਹੋਈ ਹੈ ਕਿਸੇ ਹੋਰ ਨਾਲ ਹੋਵੇ। ਸਾਡਾ ਇਸ ਘਰ ਵਿੱਚ ਰਹਿਣਾ ਹੁਣ ਮੁਸ਼ਕਲ ਹੋ ਗਿਆ। ਅੱਗੋਂ ਮੁੰਡਾ ਜੇ ਪਹਿਲਾਂ ਹੀ ਸਾਰਾ ਕੁਝ ਜਾਣੂ ਸੀ, ਜਿਵੇਂ ਉਸਦੀ ਘਰਵਾਲੀ ਨੇ ਪਹਿਲਾਂ ਹੀ ਉਸਨੂੰ ਫੋਨ ਤੇ ਸਾਰੀ ਪੱਟੀ ਪੜ੍ਹਾ ਦਿੱਤੀ ਸੀ। ਮੁੰਡਾ ਕਹਿਣ ਲੱਗਾ, ਤੁਹਾਡੇ ਕੋਲੋਂ ਦੋ ਪੱਕੀਆਂ ਪਕਾਈਆਂ ਨਹੀਂ ਖਾਧੀਆਂ ਜਾਂਦੀਆਂ, ਤੁਸੀਂ ਜਿੱਥੇ ਮਰਜ਼ੀ ਜਾ ਵੜੋ, ਵੇਖਦੇ ਹਾਂ ਤੁਹਾਨੂੰ ਕਿੱਥੇ ਫੁਲਕੇ ਮਿਲਣਗੇ। ਇੰਨਾ ਸੁਣਦੇ ਹੀ ਉਹਦੀ ਮਾਂ ਨੂੰ ਚੱਕਰ ਆ ਗਿਆ ਤੇ ਸੀਨੇ ਤੇ ਜ਼ੋਰ ਨਾਲ ਦਰਦ ਹੋਇਆ। ਉਹ ਮੰਜੇ ਤੇ ਬੈਠੀ ਬੈਠੀ ਟੇਢੀ ਡਿੱਗ ਪਈ ਤੇ ਭੱਜ ਕੇ ਜਾ ਕੇ ਦਿਆਲ ਸਿੰਘ ਡਾਕਟਰ ਨੂੰ ਸੱਦ ਕੇ ਲਿਆਉਂਦਾ ਹੈ। ਜਦੋਂ ਡਾਕਟਰ ਸਿੰਘ ਆ ਕੇ ਚੈੱਕ ਕੀਤਾ, ਡਾਕਟਰ ਕਹਿਣ ਲੱਗਾ ਕਿ ਮਾਤਾ ਜੀ ਨੂੰ ਹਾਰਟ ਅਟੈਕ ਆ ਗਿਆ, ਛੇਤੀ ਛੇਤੀ ਇਸ ਨੂੰ ਸ਼ਹਿਰ ਲੈ ਕੇ ਜਾਓ। ਫਿਰ ਦਿਆਲ ਸਿੰਘ ਉਸ ਨੂੰ ਛੇਤੀ ਛੇਤੀ ਹਸਪਤਾਲ ਲੈ ਕੇ ਜਾਂਦਾ ਹੈ। ਮੁੰਡਾ ਗੱਡੀ ਚਲਾ ਰਿਹਾ ਸੀ, ਦਿਆਲ ਸਿੰਘ ਪਿੱਛੇ ਆਪਣੇ ਘਰ ਵਾਲੇ ਦੇ ਨਾਲ ਉਸ ਦਾ ਸਿਰ ਗੋਦੀਆਂ ਦੇ ਵਿੱਚ ਲੈ ਕੇ ਬੈਠਾ ਸੀ ਅਤੇ ਉਸ ਦਾ ਸਿਰ ਘੁੱਟ ਰਿਹਾ ਸੀ। ਦਿਆਲ ਸਿੰਘ ਦੀ ਨੂੰਹ ਉਹਨਾਂ ਨਾਲ ਨਹੀਂ ਆਈ ਸੀ। ਉਹ ਕਹਿੰਦੀ ਸੀ ਕਿ ਘਰ ਵਿੱਚ ਨਿਆਣੇ ਆ, ਨਿਆਣੇ ਆ ਘਰ ਵਿੱਚ ਇਕੱਲੇ ਰਹਿ ਜਾਣਗੇ, ਇਸ ਕਰਕੇ ਮੈਂ ਘਰ ਵਿੱਚ ਹੀ ਰਵਾਂਗੀ, ਮੈਂ ਤੁਹਾਡੇ ਨਾਲ ਨਹੀਂ ਜਾਵਾਂਗੀ। ਇਸ ਤਰ੍ਹਾਂ ਦਿਆਲ ਸਿੰਘ ਹਸਪੀਟਲ ਪਹੁੰਚ ਜਾਂਦਾ ਹੈ ਤੇ ਜਦ ਡਾਕਟਰ ਨੂੰ ਕਹਿੰਦਾ ਹੈ ਕਿ ਸਾਡੇ ਮਰੀਜ਼ ਨੂੰ ਚੈੱਕ ਕਰੋ, ਤਾਂ ਡਾਕਟਰ ਛੇਤੀ ਆ ਕੇ ਦਿਆਲ ਸਿੰਘ ਦੀ ਘਰਵਾਲੀ ਨੂੰ ਚੈੱਕ ਕਰਦਾ ਹੈ। ਚੈੱਕ ਕਰਨ ਸਾਰ ਦਿਆਲ ਸਿੰਘ ਕਹਿ ਦਿੰਦਾ ਹੈ ਕਿ ਮਾਤਾ ਜੀ, ਜੋ ਇਹਨਾਂ ਨੂੰ ਹਾਰਟ ਅਟੈਕ ਆਇਆ ਹੈ ਅਤੇ ਹੁਣ ਇਹ ਜਾ ਚੁੱਕੇ ਹੈ। ਜਿਵੇਂ ਹੀ ਦਿਆਲ ਸਿੰਘ ਨੇ ਸੁਣਿਆ ਕਿ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਿੱਜ ਗਈਆਂ। ਅੱਜ ਉਸ ਦਾ ਜੀਵਨ ਸਾਥੀ ਉਸ ਨੂੰ ਇਕੱਲਾ ਛੱਡ ਕੇ ਜਾ ਚੁੱਕਿਆ ਸੀ। ਉਹ ਮੁੰਡੇ ਨੂੰ ਕਹਿ ਰਿਹਾ ਸੀ ਕਿ ਲੈ ਪੁੱਤ, ਇੱਕ ਰੋਟੀ ਤਾਂ ਹੋਰ ਘਟ ਗਈ, ਹੁਣ ਤੁਸੀਂ ਸੌਖੇ ਹੋ ਜਾਓਗੇ। ਮੁੰਡਾ ਅੱਗੋਂ ਕੁਝ ਨਹੀਂ ਬੋਲਿਆ ਤੇ ਗੱਡੀ ਵਾਪਸ ਲਿਆ ਕੇ ਵਿਹੜੇ ਵਿੱਚ ਖੜ੍ਹੀ ਕਰ ਦਿੱਤੀ। ਵਿਹੜੇ ਵਿੱਚ ਦਿਆਲ ਸਿੰਘ ਖੜ੍ਹਾ ਉੱਚੀ ਉੱਚੀ ਰੋ ਰਿਹਾ ਸੀ ਤੇ ਨੂੰਹ ਵੀ ਚੀਕਾਂ ਮਾਰ ਮਾਰ ਕੇ ਰੋ ਰਹੀ ਸੀ। ਮੁੰਡਾ ਇੱਕ ਸਾਈ ਖੜ੍ਹਿਆ, ਉਸ ਨੂੰ ਕੋਈ ਪਰਵਾਹ ਹੀ ਨਾ ਹੋਵੇ, ਉਸ ਦੀ ਮਾਂ ਮੁੱਕੀ ਸੀ। ਦਿਆਲ ਸਿੰਘ ਨੂੰ ਤਾਂ ਐਵੇਂ ਸੀ ਕਿ ਇਸ ਦੀ ਮਾਂ ਜਦੋਂ ਇਸ ਤੋਂ ਦੂਰ ਜਾਵੇਗੀ ਤੇ ਇਸ ਦੀ ਮਾਂ ਇਸ ਨੂੰ ਇਕੱਲਾ ਛੱਡ ਕੇ ਜਾਵੇਗੀ ਤਾਂ ਰੋ ਰੋ ਕਮਲਾ ਹੋ ਜਾਵੇਗਾ। ਉਹਦੀ ਮਾਂ ਤਾਂ ਉਸ ਨੂੰ ਜ਼ਿਆਦਾ ਕਰਦੀ ਸੀ, ਪਰ ਆਪਣੇ ਮੁੰਡੇ ਨੂੰ ਬਹੁਤ ਜ਼ਿਆਦਾ ਖਿਆਲ ਰੱਖਦੀ ਸੀ। ਉਹ ਤਾਂ ਐਵੇਂ ਖੜ੍ਹਾ ਸੀ ਜਿਵੇਂ ਕਿਸੇ ਬੇਗਾਨੇ ਦੀ ਮੌਤ ਹੋਈ ਹੋਵੇ। ਉਹਨੂੰ ਇੰਨਾ ਵੀ ਨਹੀਂ ਸੀ ਕਿ ਮੈਨੂੰ ਜਨਮ ਦੇਣ ਵਾਲੀ ਅੱਜ ਇਸ ਜਹਾਨ ਤੋਂ ਤੁਰ ਗਈ। ਅਗਲੇ ਦਿਨ ਦਿਆਲ ਸਿੰਘ ਦੀ ਘਰਵਾਲੀ ਦਾ ਸੰਸਕਾਰ ਹੋਇਆ। ਦਿਆਲ ਸਿੰਘ ਵਿਚਾਰਾ ਅੱਧ ਮੋਆ ਜਿਹਾ ਹੋਇਆ ਪਿਆ ਸੀ। ਫਿਰ ਭੋਗ ਪੈ ਗਿਆ ਤੇ ਭੋਗ ਤੋਂ ਬਾਅਦ ਦਿਆਲ ਸਿੰਘ ਨੇ ਆਪਣੇ ਕੱਪੜਿਆਂ ਦੀ ਪੋਟਲੀ ਚੁੱਕੀ ਤੇ ਘਰ ਤੋਂ ਤੁਰ ਪਿਆ। ਨਾ ਉਸ ਨੂੰ ਨੂੰਹ ਨੇ ਰੋਕਿਆ ਤੇ ਨਾ ਪੁੱਤ ਨੇ ਰੋਕਿਆ। ਪਤਾ ਨਹੀਂ ਉਹਨੇ ਕਿੱਥੇ ਜਾਣਾ ਸੀ, ਬਸ ਉਹ ਆਪਣੀ ਜਗ੍ਹਾ ਚੱਲਦਾ ਰਿਹਾ। ਫਿਰ ਇੱਕ ਜਗ੍ਹਾ ਜਾ ਕੇ ਬੈਠ ਗਿਆ। ਉੱਥੇ ਬੈਠਾ ਬੈਠਾ ਕਦੇ ਬੇਹੋਸ਼ ਹੋ ਗਿਆ। ਉਸ ਨੂੰ ਨਹੀਂ ਪਤਾ ਲੱਗਿਆ। ਜਦੋਂ ਉਸ ਨੂੰ ਸੁਰਤ ਆਈ ਤਾਂ ਉਹ ਕਿਸੇ ਘਰ ਵਿੱਚ ਸੀ। ਉਹ ਘਰ ਕਿਸੇ ਦਾ ਸੀ, ਉਸ ਨੂੰ ਨਹੀਂ ਸੀ ਪਤਾ। ਉਸਨੇ ਚਾਰ ਚੁਫੇਰੇ ਦੇਖਿਆ ਕਿ 30 ਕੁ ਸਾਲ ਦਾ ਮੁੰਡਾ ਉਸ ਦੇ ਕੋਲ ਖੜ੍ਹਾ ਸੀ ਤੇ ਉਹ ਕਹਿਣ ਲੱਗਾ ਕਿ ਪੁੱਤ, ਤੂੰ ਕੌਣ ਹੈ, ਮੈਨੂੰ ਕਿੱਥੋਂ ਲੈ ਕੇ ਆਇਆ? ਤਾਂ ਉਹ ਕਹਿਣ ਲੱਗਾ, ਅੰਕਲ ਜੀ, ਮੈਂ ਤੁਹਾਨੂੰ ਪਛਾਣ ਲਿਆ, ਤੁਸੀਂ ਮੈਨੂੰ ਪਛਾਣਿਆ ਨਹੀਂ। ਤਾਂ ਦਿਆਲ ਸਿੰਘ ਕਹਿਣ ਲੱਗਿਆ, ਪੁੱਤ, ਮੈਂ ਤੈਨੂੰ ਨਹੀਂ ਪਛਾਣਿਆ। ਤਾਂ ਅੱਗੋਂ ਉਹ ਮੈਨੂੰ ਮੁੰਡਾ ਕਹਿਣ ਲੱਗਾ ਕਿ ਅੰਕਲ ਜੀ, ਮੈਂ ਤੁਹਾਨੂੰ ਚੰਗੇ ਤਰੀਕੇ ਦੇ ਨਾਲ ਪਛਾਣ ਲਿਆ ਹੈ, ਪਰ ਤੁਸੀਂ ਆਪਣੇ ਦਿਮਾਗ ਤੇ ਜ਼ੋਰ ਪਾਓ ਕਿ ਤੁਸੀਂ ਮੈਨੂੰ ਪਛਾਣਿਆ ਕਿ ਨਹੀਂ। ਤਾਂ ਦਿਆਲ ਸਿੰਘ ਨੇ ਕਿਹਾ ਕਿ ਨਹੀਂ, ਮੈਂ ਤੁਹਾਨੂੰ ਨਹੀਂ ਪਛਾਣਿਆ। ਤਾਂ ਮੁੰਡਾ ਕਹਿਣ ਲੱਗਿਆ ਕਿ ਮੈਂ ਤੁਹਾਡੇ ਘਰ ਦੇ ਨਾਲ ਨਾਲੀਆਂ ਸਾਫ਼ ਕਰਦਾ ਹੁੰਦਾ ਸੀ, ਮੈਂ ਆਪਦੇ ਡੈਡੀ ਦੇ ਨਾਲ ਆਉਂਦਾ ਹੁੰਦਾ ਸੀ। ਇੱਕ ਦਿਨ ਤੁਸੀਂ ਮੇਰੇ ਡੈਡੀ ਨੂੰ ਕਿਹਾ ਸੀ ਕਿ ਇਸ ਬੱਚੇ ਦੀ ਉਮਰ ਨਾਲੀਆਂ ਸਾਫ਼ ਕਰਨ ਦੀ ਨਹੀਂ ਹੈ, ਇਸ ਬੱਚੇ ਦੀ ਉਮਰ ਪੜ੍ਹਨ ਦੀ ਹੈ। ਤੁਸੀਂ ਮੇਰਾ ਵਧੀਆ ਸਕੂਲ ਵਿੱਚ ਐਡਮਿਸ਼ਨ ਕਰਵਾਇਆ ਤੇ ਹਰ ਮਹੀਨੇ ਮੇਰੀ ਫੀਸ ਵੀ ਭਰਦੇ ਰਹੇ। ਮੈਂ ਉਹੀ ਮੁੰਡਾ ਅੱਜ ਪੜ੍ਹ ਲਿਖ ਕੇ ਡਾਕਟਰ ਬਣ ਗਿਆ। ਉਹ ਸਭ ਮੈਂ ਤੁਹਾਡੇ ਕਰਕੇ ਹੀ ਬਣਿਆ। ਤਾਂ ਫਿਰ ਉਹ ਦਿਆਲ ਸਿੰਘ ਦੇ ਪੈਰੀਂ ਡਿੱਗ ਜਾਂਦਾ ਹੈ ਤੇ ਕਹਿਣ ਲੱਗਦਾ ਹੈ ਕਿ ਅੰਕਲ ਜੀ, ਤੁਹਾਡੀ ਇਹ ਹਾਲਤ ਕਿਵੇਂ ਹੋਈ? ਮੈਂ ਤੁਹਾਡੀ ਹਾਲਤ ਵੇਖ ਕੇ ਘਬਰਾ ਗਿਆ ਸੀ। ਦਿਆਲ ਸਿੰਘ ਫੁੱਟ-ਫੁੱਟ ਕੇ ਰੋਣ ਲੱਗਿਆ। ਫਿਰ ਉਸਨੇ ਜੋ ਵੀ ਉਸ ਦੇ ਨਾਲ ਬੀਤੀ, ਉਸਨੇ ਸਾਰੀ ਕਹਾਣੀ ਮੁੰਡੇ ਨੂੰ ਸੁਣਾ ਦਿੱਤੀ। ਤਾਂ ਫਿਰ ਉਹ ਮੁੰਡਾ ਕਹਾਣੀ ਸੁਣ ਕੇ ਕਹਿੰਦਾ ਕਿ ਅੰਕਲ ਜੀ, ਹੁਣ ਤੁਹਾਨੂੰ ਮੈਂ ਕਿਤੇ ਨਹੀਂ ਜਾਣ ਦੇਵਾਂਗਾ। ਮੇਰੇ ਮੰਮੀ ਜੀ ਤੇ ਬਾਪੂ ਜੀ ਇਸ ਦੁਨੀਆ 'ਚ ਨਹੀਂ ਰਹੇ, ਹੁਣ ਮੈਂ ਤੁਹਾਨੂੰ ਆਪਣੇ ਕੋਲ ਹੀ ਰੱਖਾਂਗਾ। ਤਾਂ ਦਿਆਲ ਸਿੰਘ ਨੂੰ ਦੱਸਦਾ ਹੈ ਕਿ ਮੈਂ ਇੱਥੇ ਇਕੱਲਾ ਹੀ ਰਹਿੰਦਾ ਹਾਂ ਤੇ ਅਜੇ ਮੈਂ ਵਿਆਹ ਵੀ ਨਹੀਂ ਕਰਵਾਇਆ। ਮੈਂ ਕੁਝ ਗਰੀਬ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਟਿਊਸ਼ਨ ਵੀ ਪੜ੍ਹਾਉਣਾ ਹੈ ਤੇ ਉਹਨਾਂ ਦੇ ਸਕੂਲ ਦਾ ਖਰਚਾ ਵੀ ਭਰਦਾ ਹੈ। ਐਸੇ ਤਰ੍ਹਾਂ ਮੇਰੀ ਜ਼ਿੰਦਗੀ ਚੱਲ ਰਹੀ ਹੈ। ਤਾਂ ਦਿਆਲ ਸਿੰਘ ਉਸ ਮੁੰਡੇ ਦੇ ਨਾਲ ਰਹਿਣ ਲੱਗ ਜਾਂਦਾ ਹੈ। ਉਹ ਜਵਾਕਾਂ ਕੋਲ ਖੇਡਦਾ ਰਹਿੰਦਾ ਹੈ। ਇਸ ਤਰ੍ਹਾਂ ਦਿਆਲ ਸਿੰਘ ਦਾ ਜਵਾਕਾਂ ਦੇ ਵਿੱਚ ਬਹੁਤ ਵਧੀਆ ਮੋਹ ਪੈ ਜਾਂਦਾ ਹੈ। ਉਹ ਸਾਰਾ ਦਿਨ ਦਿਆਲ ਸਿੰਘ ਨੂੰ ਦਾਦਾ ਜੀ ਦਾਦਾ ਜੀ ਕਰਕੇ ਦਿਆਲ ਸਿੰਘ ਦੇ ਨਾਲ ਚਿੰਬੜੇ ਰਹਿੰਦੇ। ਦਿਆਲ ਸਿੰਘ ਦਾ ਸਮਾਂ ਬਹੁਤ ਵਧੀਆ ਲੰਘਣ ਲੱਗ ਰਿਹਾ ਸੀ। ਉਸ ਦੇ ਦੁੱਖ ਕੁਝ ਘੱਟ ਹੋ ਗਏ। ਇਸੇ ਤਰ੍ਹਾਂ ਇੱਕ ਦਿਨ ਦਿਆਲ ਸਿੰਘ ਬਾਜ਼ਾਰ ਜਾ ਰਿਹਾ ਸੀ ਤਾਂ ਉਸ ਨੂੰ ਉਸ ਨੂੰਹ ਤੇ ਪੁੱਤ ਮਿਲਦੇ ਨੇ ਤੇ ਉਹਨਾਂ ਦੇ ਹਾਲਾਤ ਵੇਖ ਕੇ ਦਿਆਲ ਸਿੰਘ ਹੈਰਾਨ ਰਹਿ ਜਾਂਦਾ ਹੈ। ਉਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ। ਤਾਂ ਫਿਰ ਦਿਆਲ ਸਿੰਘ ਆਪਣੇ ਪੁੱਤ ਨੂੰ ਪੁੱਛਦਾ ਕਿ ਤੁਹਾਡੇ ਇਹ ਹਾਲਾਤ ਕਿਸ ਤਰ੍ਹਾਂ ਹੋਏ? ਫਿਰ ਦਿਆਲ ਸਿੰਘ ਦੇ ਪੁੱਤ ਨੇ ਆਪਣੇ ਬਾਪੂ ਕੋਲੋਂ ਮਾਫੀ ਮੰਗਦੇ ਤਾਂ ਉਹਨਾਂ ਨੂੰ ਦੱਸ ਦਿੰਦੇ ਨੇ ਕਿ ਮੈਂ ਜਿਹੜੇ ਦਫ਼ਤਰ 'ਚ ਕੰਮ ਕਰਦਾ ਸੀ, ਉੱਥੇ ਮੈਂ ਇੱਕ ਦਿਨ ਰਿਸ਼ਵਤ ਲੈਂਦਾ ਫੜਿਆ ਗਿਆ। ਉਸ ਤੋਂ ਬਾਅਦ ਮੇਰੀ ਨੌਕਰੀ ਚਲੀ ਗਈ। ਨੌਕਰੀ ਜਾਣ ਤੋਂ ਬਾਅਦ ਮੇਰਾ ਇੱਕ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਲੱਗੇ ਤੇ ਜਿਹੜੀ ਜ਼ਮੀਨ ਤੁਸੀਂ ਮੈਨੂੰ ਮੇਰੇ ਨਾਮ ਕੀਤੀ ਸੀ, ਉਹ ਵੀ ਵਿਕ ਗਈ। ਉਸ ਜ਼ਮੀਨ ਨਾਲ ਮੇਰਾ ਇਲਾਜ ਹੋ ਸਕਿਆ। ਦਿਆਲ ਸਿੰਘ ਤੋਂ ਬਾਅਦ ਉਸ ਦਾ ਮੁੰਡਾ ਬੜੇ ਐਸ਼ੋ ਆਰਾਮ ਨਾਲ ਰਹਿੰਦਾ ਸੀ। ਜ਼ਮੀਨ ਠੇਕੇ ਦੇ ਨਾਲ ਦੇ ਦਿੰਦਾ ਸੀ, ਐਸ਼ ਕਰਦਾ ਸੀ। ਉਹਦੀ ਸੈਲਰੀ ਅਲੱਗ ਤੋਂ ਆਉਂਦੀ ਸੀ। ਇਸ ਤਰ੍ਹਾਂ ਉਸਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਪਰ ਇੱਕਦਮ ਉਸ ਤੇ ਮੁਸੀਬਤਾਂ ਦਾ ਪਹਾੜ ਟੁੱਟਿਆ। ਉਸਨੇ ਜਿਸ ਤਰ੍ਹਾਂ ਆਪਦੇ ਮਾਂ-ਬਾਪ ਦੇ ਨਾਲ ਕੀਤਾ, ਉਸੇ ਗੱਲ ਦੀ ਸਜ਼ਾ ਉਸ ਨੂੰ ਮਿਲ ਗਈ। ਹੁਣ ਉਹ ਦੋਵੇਂ ਦਿਹਾੜੀ ਤੇ ਜਾਂਦੇ ਨੇ ਤਾਂ ਉਹਨਾਂ ਨੂੰ 200 ਰੁਪਏ ਮਿਲਦੇ ਹਨ ਅਤੇ ਉਹ ਦਿਹਾੜੀ ਕਈ ਵਾਰੀ ਨਹੀਂ ਮਿਲਦੀ ਤਾਂ ਭੁੱਖੇ ਪੇਟ ਹੀ ਸੌਣਾ ਪੈਂਦਾ ਹੈ। ਇਸੇ ਤਰ੍ਹਾਂ ਉਹਨਾਂ ਨੇ ਆਪਦੇ ਜਵਾਕਾਂ ਨੂੰ ਵੀ ਹਟਾ ਕੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਲਾ ਦਿੱਤਾ। ਉਹਨਾਂ ਦੀ ਜ਼ਿੰਦਗੀ ਬਹੁਤ ਔਖੇ ਢੰਗ ਦੇ ਨਾਲ ਲੰਘ ਰਹੀ ਹੈ। ਤਾਂ ਦਿਆਲ ਸਿੰਘ ਕਹਿੰਦਾ ਕਿ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਆਪਦੇ ਪੁੱਤ ਨੂੰ ਵਧੀਆ ਸਕੂਲ ਵਿੱਚ ਪੜ੍ਹਾ ਸਕਦਾ, ਤੁਸੀਂ ਉਸ ਨੂੰ ਮੇਰੇ ਕੋਲ ਛੱਡ ਜਾਓ। ਤਾਂ ਅੱਗੋਂ ਉਸਦੀ ਨੂੰਹ ਤੇ ਮੁੰਡਾ ਕਹਿੰਦੇ ਨੇ ਕਿ ਬਾਪੂ ਜੀ, ਅਸੀਂ ਤੇਰੇ ਤੇ ਬੋਝ ਨਹੀਂ ਪਾਉਣਾ ਚਾਹੁੰਦੇ, ਅਸੀਂ ਤਾਂ ਪਹਿਲਾਂ ਹੀ ਤੁਹਾਡੇ ਨਾਲ ਬਹੁਤ ਜ਼ਿਆਦਾ ਮਾੜਾ ਕੀਤਾ, ਸਾਨੂੰ ਮਾਫ ਕਰ ਦਿਓ ਤੇ ਤੁਸੀਂ ਘਰੇ ਆ ਜਾਓ। ਫਿਰ ਅੱਗੋਂ ਦਿਆਲ ਸਿੰਘ ਕਹਿੰਦਾ ਕਿ ਹੁਣ ਮੈਂ ਘਰੇ ਨਹੀਂ ਆ ਸਕਦਾ, ਤੁਸੀਂ ਮੇਰੇ ਨਾਲ ਜੋ ਕੀਤੀ ਹੈ ਉਹ ਮੈਨੂੰ ਹਮੇਸ਼ਾ ਯਾਦ ਰਹੇਗੀ। ਹੁਣ ਮੇਰੀ ਸਾਰੀ ਜ਼ਿੰਦਗੀ ਮੇਰੇ ਨਵੇਂ ਪੁੱਤ ਦੇ ਨਾਲ ਨਿਕਲੇਗੀ। ਤਾਂ ਫਿਰ ਦਿਆਲ ਸਿੰਘ ਉੱਥੋਂ ਚਲਾ ਜਾਂਦਾ ਹੈ। ਐਸੇ ਤਰ੍ਹਾਂ ਦਿਆਲ ਸਿੰਘ ਦੇ ਮੁੰਡੇ ਤੇ ਨੂੰਹ ਨੂੰ ਉਹਨਾਂ ਨੂੰ ਕਰਨੀ ਦੀ ਸਜ਼ਾ ਮਿਲ ਗਈ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਹੈ ਕਿ ਕਿਸੇ ਨੂੰ ਦੁਖੀ ਜਾਂ ਪਰੇਸ਼ਾਨ ਕਰਨਾ ਨਹੀਂ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਅਸੀਂ ਜਿੱਦਾਂ ਦਾ ਬੀਜਦੇ ਹਾਂ, ਉੱਦਾਂ ਦਾ ਸਾਨੂੰ ਮਿਲਦਾ ਹੈ, ਉੱਦਾਂ ਦਾ ਅਸੀਂ ਵੱਢਣਾ ਪੈਂਦਾ ਹੈ। ਅਸੀਂ ਆਪਣੇ ਬਜ਼ੁਰਗਾਂ ਦੇ ਨਾਲ ਜਿੱਦਾਂ ਕਰਦੇ ਹਾਂ, ਉੱਦਾਂ ਦਾ ਹੀ ਫਲ ਸਾਨੂੰ ਅੱਗੇ ਮਿਲਦਾ ਰਹੇਗਾ। ਅਤੇ ਜੇਕਰ ਅਸੀਂ ਚੰਗਾ ਸੋਚਾਂਗੇ ਤਾਂ ਸਾਨੂੰ ਚੰਗਾ ਹੋਵੇਗਾ, ਜੇਕਰ ਮਾੜਾ ਸੋਚਾਂਗੇ ਤਾਂ ਮਾੜਾ। ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ video ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਚੈਨਲ ਦੇ ਉੱਪਰ ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜਰੂਰ ਦਬਾ ਦਿਓ। ਧੰਨਵਾਦ।